ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜੋ ਪੰਜਾਬ ਸਰਕਾਰ ਨੇ ਪੰਜਾਬ ਦੀ ਜਨਤਾ ਤੇ ਬੇਲੋੜਾ ਬੋਝ ਪਾਇਆ ਆ, ਪੈਟਰੋਲ ਦੀਆਂ ਕੀਮਤਾਂ ਨੂੰ ਵਧਾ ਕੇ, ਡੀਜ਼ਲ ਦੀਆਂ ਕੀਮਤਾਂ ਨੂੰ ਵਧਾ ਕੇ ਅਤੇ ਜਿਹੜੀ ਬਿਜਲੀ ਦੀ ਸਬਸਿਡੀ ਆ ਉਹਨੂੰ ਵਾਪਸ ਕਰਕੇ, ਨਾਲ ਉਹਨਾਂ ਨੇ ਜਿਹੜੇ ਬੱਸਾਂ ਦੇ ਕਿਰਾਏ ਵਧਾਏ ਆ, ਉਹ ਆਪਣੇ ਬੜਾ ਵੱਡਾ ਬੋਝ ਆ ਸਾਰੀ ਪੰਜਾਬ ਦੀ ਜਨਤਾ ਤੇ। ਤੇ ਉਹਨਾਂ ਨੇ ਬੈਕ ਡੋਰ ਐਂਟਰੀ ਕਹਿ ਲਓ, ਉਹਨਾਂ ਨੇ ਇਹ ਜਿਹੜਾ ਹੈਗਾ ਮੈਥਡ ਅਡਾਪਟ ਕੀਤਾ, ਤਰੀਕਾ ਅਪਣਾਇਆ ਕਰਕੇ ਵਿਧਾਨ ਸਭਾ ਸੈਸ਼ਨ ਵਿੱਚ ਇਹਨਾਂ ਮੁੱਦਿਆਂ ਤੇ ਬਹਿਸ ਹੋਣੀ ਚਾਹੀਦੀ ਸੀ ਤੇ ਫਿਰ ਆਮ ਸਹਿਮਤੀ ਦੇ ਨਾਲ ਕੋਈ ਨਾ ਕੋਈ ਜਿਹੜਾ ਆਪਣੇ ਸਰਕਾਰ ਨੇ ਫੈਸਲਾ ਲੈਣਾ, ਉਹਨੂੰ ਲੈਣਾ ਚਾਹੀਦਾ ਸੀਗਾ, ਕਰਕੇ ਵਿਧਾਨ ਸਭਾ ਦਾ ਸੈਸ਼ਨ ਹੁਣੇ-ਹੁਣੇ ਹੋ ਕੇ ਹਟਿਆ ਆ। ਸੋ ਇਹ ਬਹੁਤ ਜਿਹੜਾ ਲੋਕਾਂ ਦੇ ਉਲਟ ਫੈਸਲਾ ਆ, ਬਹੁਤ ਮੰਦਭਾਗਾ ਆ, ਜਿਹਦੇ ਨਾਲ ਲੋਕਾਂ ਤੇ ਬੋਝ ਪੈਣਾ ਤੇ ਕੀਮਤਾਂ ਦੇ ਵਿੱਚ ਬੜਾ ਵਾਧਾ ਹੋਊਗਾ, ਇਨਫਲੇਸ਼ਨ ਵਧੂਗੀ, ਹਰ ਆਪਣੇ ਉਹ ਜਿਹੜੀ ਹੈਗੀ ਆ ਚੀਜ਼ ਦੀ, ਜਿੰਸ ਦੀ ਕੀਮਤ ਵਧੂਗੀ। ਵਿਸ਼ੇਸ਼ ਤੌਰ ਤੇ ਕਿਰਾਇਆ ਤੇ ਮਸੀਂ ਲੋਕ ਵਿਚਾਰੇ ਅਫੋਰਡ ਕਰਦੇ ਆ ਆਪਣੇ ਬੱਸਾਂ ਦਾ ਜਿਹੜਾ ਸਫ਼ਰ, ਤੇ ਉਹ ਵੀ ਆਪਣੇ ਮਹਿੰਗਾ ਹੋ ਜਾਣਾ। ਕਿਰਾਇਆ ਵੀ ਵਧਾਤਾ ਤੇ ਨਾਲ ਨਾਲ ਡੀਜ਼ਲ ਵੀ ਵਧਾਤਾ, ਪੈਟਰੋਲ ਵਧਾਤਾ। ਤੇ ਜਿਹੜੀ ਬੜੀ ਇੱਕ ਅਹਿਮ ਗੱਲ ਆ, ਜਦੋਂ ਦੀ ਸਰਕਾਰ ਇਹ ਬਣੀ ਆ, ਤਕਰੀਬਨ 2.5 ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਇਹਨਾਂ ਤੋਂ ਕਾਨੂੰਨ ਦੀ ਜਿਹੜੀ ਹੈਗੀ ਆ ਅਵਸਥਾ ਸੰਭਾਲ ਨਹੀਂ ਹੋਈ। ਲਾਅ ਐਂਡ ਆਰਡਰ ਬਿਲਕੁਲ ਤਹਿਸ ਨਹਿਸ ਹੋ ਗਿਆ, ਬਿਲਕੁਲ ਖਤਮ ਹੋ ਗਿਆ। ਲੁੱਟਾਂ ਖੋਹਾਂ, ਡਕੈਤੀਆਂ, ਚੋਰੀਆਂ, ਮਰਡਰ ਜਾਂ ਜੋ ਵੀ ਕਹਿ ਲਓ, ਸਭ ਕੁਝ ਪੰਜਾਬ 'ਚ ਸ਼ਰੇਆਮ ਹੋ ਰਿਹਾ ਤੇ ਨਾ ਪੁਲਿਸ ਦੇ ਵੱਸ ਦੀ ਗੱਲ ਆ ਤੇ ਨਾ ਹੀ ਸਰਕਾਰ ਇਹਦੇ ਵੱਲ ਧਿਆਨ ਦੇ ਰਹੀ ਹੈਗੀ ਆ। ਨਸ਼ਾ ਬਹੁਤ ਵੱਧ ਗਿਆ। ਸਰਕਾਰ ਨੇ, ਇਹਨਾਂ ਨੇ ਕਿਹਾ ਸੀਗਾ ਕੇਜਰੀਵਾਲ ਉਹਨਾਂ ਨੇ ਕਿ ਅਸੀਂ 2 ਮਹੀਨਿਆਂ 'ਚ ਨਸ਼ਾ ਬੰਦ ਕਰਾਂਗੇ। ਨਸ਼ਾ ਮਹਿੰਗਾ ਵੀ ਹੋ ਗਿਆ, ਆਪਣੇ ਬੰਦ ਵੱਧ ਵੀ ਗਿਆ, ਬੰਦ ਕਿੱਥੋਂ ਹੋਣਾ ਸੀਗਾ? ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਫੇਲ ਹੁੰਦੀ ਨਜ਼ਰ ਆ ਰਹੀ ਆ। ਲੋਕਾਂ ਦਾ ਵਿਸ਼ਵਾਸ ਉੱਠ ਗਿਆ ਪੰਜਾਬ ਗਵਰਨਮੈਂਟ ਤੋਂ। ਤੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਆਪਣੇ ਗਵਰਨਰ ਸਾਹਿਬ ਰਾਹੀਂ, ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਆਪਣੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲੈ ਕੇ ਆਓ, ਥੋੜ੍ਹਾ ਬਹੁਤਾ ਝਟਕਾ ਦਿਓ ਸਰਕਾਰ ਨੂੰ, ਤਾਂ ਕਿ ਸਰਕਾਰ ਲੋਕਾਂ ਦੀ ਸੇਵਾ ਕਰੇ, ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੇ, ਨਾ ਕਿ ਲੋਕਾਂ ਦੇ ਬੋਝ ਪਾ ਕੇ ਆਪਣਾ ਮਾਲੀਆ ਇਕੱਠਾ ਕਰਨ ਦਾ ਕੋਈ ਸਾਧਨ ਬਣਾਏ। ਜੇ ਤੁਸੀਂ ਮਾਲੀਆ ਇਕੱਠਾ ਕਰਨਾ ਆ ਤੇ ਤੁਹਾਨੂੰ ਸਕੀਮਾਂ ਨਵੀਆਂ ਸ਼ੁਰੂ ਕਰਨੀਆਂ ਚਾਹੀਦੀਆਂ, ਰੈਵਨਿਊ ਜਨਰੇਸ਼ਨ ਵਾਸਤੇ ਤੁਹਾਨੂੰ ਨਵੀਂ ਪਾਲਿਸੀ ਬਣਾਉਣੀ ਚਾਹੀਦੀ ਹੈ, ਨਾ ਕਿ ਹਰ ਆਪਣੇ ਖੇਤਰ ਵਿੱਚ ਟੈਕਸ ਲਾਓ, ਰੇਟ ਵਧਾ ਦਿਓ। ਤੇ ਜੋ ਤੁਸੀਂ ਕਿਹਾ ਸੀਗਾ ਵਾਅਦੇ ਤੁਹਾਡੇ ਤੋਂ ਪੂਰੇ ਹੋ ਨਹੀਂ ਰਹੇ। ਹੁਣ ਤੁਸੀਂ 10,000 ਕਰੋੜ ਦਾ ਜਿਹੜਾ ਕਰਜ਼ਾ RBI ਤੋਂ ਮੰਗ ਰਹੇ ਹੋ, ਕਰਜ਼ਾ ਤੇ ਕਰਜ਼ਾ ਆਪਣੇ ਜਮ੍ਹਾਂ ਹੋਈ ਜਾਂਦਾ ਪੰਜਾਬ ਦੇ ਉੱਪਰ, ਤੇ ਫਿਰ ਪੰਜਾਬ ਦਾ ਜਿਹੜਾ ਹੈਗਾ ਆ ਆਪਣੇ ਬੋਝ ਆ, ਪੰਜਾਬ ਦਾ ਜਿਹੜਾ ਆਰਥਿਕ ਅਵਸਥਾ ਆ, ਅਰਥਚਾਰਾ ਆ, ਉਹ ਬਹੁਤ ਉਹਦੇ ਤੇ ਆਪਣੇ ਹੈਗਾ ਮੰਦੇ ਹਾਲ ਹੋਣਗੇ ਤੇ ਬੜੇ ਮਾੜੇ ਸੰਕੇਤ ਆਉਣਗੇ ਅਲਟੀਮੇਟਲੀ। ਸੋ ਸਰਕਾਰ ਨੂੰ ਹੁਣ ਵੀ ਜਾਗਣਾ ਚਾਹੀਦਾ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਆ ਉਹਨਾਂ ਤੇ ਪੂਰਾ ਉਤਰਨਾ ਚਾਹੀਦਾ ਤੇ ਆਪਣੇ ਸਾਧਨ ਜੁਟਾ ਕੇ ਆਪਣੇ ਪਬਲਿਕ ਤੇ, ਜਨਤਾ ਤੇ ਬੋਝ ਬਿਲਕੁਲ ਨਹੀਂ ਪਾਉਣਾ ਚਾਹੀਦਾ। ਜਿਹੜੇ ਫੈਸਲੇ ਉਹਨਾਂ ਨੇ ਕੀਤੇ ਆ, ਤੁਰੰਤ ਅਸੀਂ ਉਸ ਮੰਗ ਪੱਤਰ ਰਾਹੀਂ ਇਹ ਗੱਲ ਆਪਣੇ ਮੰਗ ਕਰਕੇ ਆਏ ਹਾਂ ਕਿ ਤੁਰੰਤ ਉਹ ਸਾਰੇ ਫੈਸਲੇ ਵਾਪਸ ਕੀਤੇ ਜਾਣ।